ਕਹਿੰਦੇ ਨੇ, ਜਿਸ ਲਾਹੌਰ ਨਹੀਂ ਤੱਕਿਆ ਉਹ ਜੰਮਿਆ ਹੀ ਨਹੀਂ। ਇਸ ਸ਼ਹਿਰ ਦੇ ਲਈ ਐਸਾ ਇਹਦੀ ਖੂਬਸੂਰਤੀ, ਰਵਾਇਤੀ ਮਹੱਤਵ ਤੇ ਮਹਾਨ ਸੱਭਿਆਚਾਰ ਦੇ ਲਈ ਕਿਹਾ ਜਾਂਦਾ ਹੈ। ਉਸ ਵੇਲੇ ਇਹ ਸ਼ਹਿਰ ਇੰਨਾ ਖੂਬਸੂਰਤ, ਮਸ਼ਹੂਰ ਸੀ, ਜਿਸ ਕਰਕੇ ਕਿਹਾ ਜਾਂਦਾ ਸੀ ਕਿ ਇਸ ਨੂੰ ਜਿਹਨੇ ਨਹੀਂ ਵੇਖਿਆ ਉਹ ਜੀਵਨ ਦੇ ਇੱਕ ਮਹੱਤਵਪੂਰਨ ਪਹਿਲੂ ਤੋਂ ਵਾਂਝਿਆ ਰਹਿ ਗਿਆ ਹੈ। ਕੀ ਤੁਹਾਨੂੰ ਪਤਾ ਹੈ, ਅੱਜ ਮੁਸਲਮਾਨ ਦੇਸ਼ ਪਾਕਿਸਤਾਨ ਦੇ ਇਸ ਸ਼ਹਿਰ 'ਚ ਕਿਸੇ ਵੇਲੇ ਬੌਧ, ਜੈਨ, ਹਿੰਦੂ ਤੇ ਸਿੱਖ ਪਰਿਵਾਰ ਵਸਦੇ ਸੀ? ਲਾਹੌਰ ਸ਼ੁਰੂ ਤੋਂ ਕਦੇ ਵੀ ਮੁਸਲਮਾਨਾਂ ਦਾ ਸ਼ਹਿਰ ਨਹੀਂ ਰਿਹਾ। ਅੱਜ ਇਤਿਹਾਸ ਖਾਸ ਦੇ ਵਿੱਚ ਲਾਹੌਰ ਸ਼ਹਿਰ ਨਾਲ ਜੁੜੀਆਂ ਉਹ ਕੜੀਆਂ ਜਿਨ੍ਹਾਂ ਇਸ ਨੂੰ ਇਤਿਹਾਸਿਕ ਬਣਾਇਆ। ਅੱਜ ਵੀ ਲਾਹੌਰ ਦੀ ਪੁਰਾਣੀ ਵਾਲ ਸਿਟੀ ਦੇ ਅੰਦਰ ਜੈਨ ਮੰਦਿਰ, ਗੋਸ਼ਾਲਾ ਦੀਆਂ ਨਿਸ਼ਾਨੀਆਂ ਕਾਇਮ ਨੇ। ਦੋ ਤੋਂ ਤਿੰਨ ਹਜ਼ਾਰ ਸਾਲ ਪੁਰਾਣੇ ਇਸ ਸ਼ਹਿਰ 'ਚ ਪਹਿਲਾਂ ਪਹਿਲ ਜ਼ਿਆਦਾਤਰ ਜੈਨੀ ਰਹਿੰਦੇ ਸੀ। ਉਦੋਂ ਇੱਥੇ ਬਾਰਾਂ ਜੈਨ ਮੰਦਿਰ ਸਨ। ਆਜ਼ਾਦੀ ਤੋਂ ਪਹਿਲਾਂ ਉੱਨੀ ਸੌ ਸੰਤਾਲੀ ਤੱਕ ਪਾਕਿਸਤਾਨ 'ਚ ਬੌਧ ਸਤੂਪ ਵੀ ਮੌਜੂਦ ਸਨ। ਲਾਹੌਰ ਦੇ ਤਹਿਸੀਲ ਬਾਜ਼ਾਰ 'ਚ ਜੈਨ ਮੰਦਿਰ ਹੁੰਦਾ ਸੀ। ਬਾਜ਼ਾਰੇ ਹਕੀਮਾਂ 'ਚ ਅੱਜ ਵੀ ਇੱਕ ਇਮਾਰਤ ਉੱਤੇ ਜੈਨ ਸ਼ਾਦੀ ਹਾਲ ਲਿਖਿਆ ਹੋਇਆ ਹੈ। ਕਿਹਾ ਜਾਂਦਾ ਹੈ ਕਿ ਬਹੁਤ ਸਮਾਂ ਪਹਿਲਾਂ ਆਏ ਹੜ੍ਹਾਂ ਕਾਰਨ ਇਹ ਸ਼ਹਿਰ ਡੁੱਬ ਗਿਆ ਸੀ, ਜਿਸ ਕਾਰਨ ਲੋਕਾਂ ਨੇ ਉੱਚੇ ਟਿੱਲੇ ਉੱਤੇ ਡੇਰਾ ਲਾ ਲਿਆ ਸੀ। ਅੱਜ ਪਾਕਿਸਤਾਨ ਦੇ ਜ਼ਿਆਦਾ ਪੁਰਾਣੇ ਸ਼ਹਿਰ ਉੱਚੇ ਟਿੱਲਿਆਂ ਤੇ ਹੀ ਮਿਲਦੇ ਨੇ। ਲਾਹੌਰ ਸ਼ਹਿਰ ਦਾ ਪਹਿਲਾ ਦਸਤਾਵੇਜ਼ ਚੀਨੀ ਯਾਤਰੀ ਹਿਊਨ ਸਾਂਗ ਨੇ ਤਿਆਰ ਕੀਤਾ ਸੀ। ਛੇ ਸੌ ਤੀਹ ਈਸਵੀ 'ਚ ਹਿਊਨ ਸਾਂਗ ਜਦੋਂ ਸਿਆਲਕੋਟ ਤੋਂ ਜਲੰਧਰ ਨੂੰ ਜਾ ਰਿਹਾ ਸੀ ਤਾਂ ਉਸ ਵੇਲੇ ਲੁਟੇਰਿਆਂ ਨੇ ਉਸ ਦੇ ਕਾਫਲੇ ਤੇ ਹਮਲਾ ਕਰ ਦਿੱਤਾ ਤੇ ਉਹਦਾ ਸਭ ਕੁਝ ਲੁੱਟ ਲਿਆ। ਹਿਊਨ ਸਾਂਗ ਮੁਤਾਬਿਕ ਉਹ ਉਸ ਵੇਲੇ ਇੱਕ ਸ਼ਹਿਰ ਰੁਕਿਆ ਜਿੱਥੇ ਸਾਰੇ ਘਰ ਮਿੱਟੀ ਦੇ ਬਣੇ ਹੋਏ ਸੀ। ਸਾਰੇ ਘਰ ਇੱਕੋ ਜਿਹੇ ਸੀ। ਉੱਥੇ ਬੌਧ, ਜੈਨ ਤੇ ਹਿੰਦੂ ਰਹਿੰਦੇ ਸੀ। ਲੋਕ ਆਪਸ 'ਚ ਬਹੁਤ ਪਿਆਰ ਨਾਲ ਰਹਿੰਦੇ ਸੀ। ਹਿਊਨ ਸਾਂਗ ਤੇ ਉਸ ਦੇ ਸਾਥੀ ਉਹਨਾਂ ਕੋਲ ਇੱਕ ਮਹੀਨਾ ਰੁਕੇ। ਉਸ ਨੂੰ ਉਹਨਾਂ ਕੱਪੜੇ ਤੇ ਲੋੜ ਦਾ ਸਾਰਾ ਸਾਮਾਨ ਦਿੱਤਾ। ਇੰਜ ਲਾਹੌਰ ਦਾ ਪਹਿਲਾ ਰੈਫਰੈਂਸ ਹਿਊਨ ਸਾਂਗ ਦੀ ਕਿਤਾਬ 'ਚ ਮਿਲਦਾ ਹੈ। ਲਾਹੌਰ 'ਚ ਲੌ ਦਾ ਇੱਕ ਮੰਦਿਰ ਜ਼ਮੀਨ ਦੇ ਹੇਠਾਂ ਵੀ ਬਣਿਆ ਹੋਇਆ ਹੈ। ਟਿੱਬੀ ਦਾ ਸ਼ਿਵਾਲਾ ਵੀ ਇੰਜ ਹੀ ਨੀਵਾਂ ਸੀ, ਜਿਸ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਬਾਅਦ ਵਿੱਚ ਉੱਚਾ ਕਰਵਾਇਆ। ਪਾਕਿਸਤਾਨੀ ਇਤਿਹਾਸਕਾਰ ਲਾਹੌਰ ਦੇ ਬਾਰੇ ਇਹ ਵੀ ਦਾਅਵਾ ਕਰਦੇ ਨੇ ਕਿ ਹੁਣ ਦੇ ਮਹਿਮੂਦ ਬੂਟੀ ਇਲਾਕੇ 'ਚ ਕੌਰਵਾਂ ਤੇ ਪਾਂਡਵਾਂ ਦੀ ਲੜਾਈ ਹੋਈ ਸੀ। ਅਜਿਹਾ ਵੀ ਕਿਹਾ ਜਾਂਦਾ ਹੈ ਕਿ ਲਾਹੌਰ ਦੀ ਸਥਾਪਨਾ ਭਗਵਾਨ ਰਾਮਚੰਦਰ ਦੇ ਪੁੱਤਰ ਲਵ ਨੇ ਕੀਤੀ ਸੀ। ਇਸੇ ਕਾਰਨ ਲਾਹੌਰ ਨੂੰ ਪਹਿਲਾਂ ਲਵਪੁਰ ਜਾਂ ਲਵਨਗਰ ਕਿਹਾ ਜਾਂਦਾ ਸੀ। ਬਾਅਦ ਦੇ ਵਿੱਚ ਇਸ ਦਾ ਨਾਂ ਲੋਵਾਕੋਟ, ਲੋਵਾਹਾਰ ਤੇ ਫਿਰ ਲਾਹੌਰ ਬਣਿਆ। ਲਾਹੌਰ ਦੇ ਕਿਲ੍ਹੇ 'ਚ ਖੁਦਾਈ ਦੌਰਾਨ ਪੱਚੀ ਫੁੱਟ ਹੇਠਾਂ ਪੁਰਾਣੇ ਸ਼ਹਿਰ ਦੀਆਂ ਕਈ ਨਿਸ਼ਾਨੀਆਂ ਮਿਲੀਆਂ ਨੇ।
ਸਿੱਖ ਧਰਮ ਦੇ ਪੰਜਵੇਂ ਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਵੀ ਰਾਵੀ ਦਰਿਆ ਦੇ ਕੰਢੇ ਉੱਤੇ ਲਾਹੌਰ ਦੇ ਵਿੱਚ ਹੀ ਹੋਈ ਸੀ। ਜਹਾਂਗੀਰ ਨੇ ਗੁਰੂ ਜੀ ਨੂੰ ਬਹੁਤ ਤਸੀਹੇ ਦੇ ਕੇ ਸ਼ਹੀਦ ਕੀਤਾ ਸੀ। ਗੁਰੂ ਜੀ ਨੂੰ ਇਸ ਲਾਲ ਖੂਹ ਵਿੱਚ ਕੈਦ ਕੀਤਾ ਸੀ। ਗੁਰੂ ਜੀ ਨੂੰ ਜਿਸ ਲਾਲ ਖੂਹ ਵਿੱਚ ਕੈਦ ਕੀਤਾ ਗਿਆ ਸੀ, ਉਹ ਵੀ ਲਾਹੌਰ ਵਿੱਚ ਹੀ ਹੈ। ਲਾਹੌਰ ਦੀਆਂ ਕਈ ਕੜੀਆਂ 'ਚ ਲਾਹੌਰ ਨਾਲ ਜੁੜੀ ਇੱਕ ਕੜੀ ਸਿਆਲਕੋਟ ਦੇ ਰਾਜਾ ਸਲਵਾਨ ਨਾਲ ਵੀ ਜੁੜੀ ਹੈ। ਉਸ ਦੀਆਂ ਦੋ ਰਾਣੀਆਂ ਸਨ, ਰਾਣੀ ਇਛਰਾ ਤੇ ਲੂਣਾ। ਪੂਰਨ ਇਸੇ ਰਾਜੇ ਦਾ ਪੁੱਤਰ ਸੀ, ਜੋ ਬਾਅਦ ਦੇ ਵਿੱਚ ਪੂਰਨ ਭਗਤ ਬਣਿਆ, ਜਿਸ ਦਾ ਕਿੱਸਾ ਅੱਜ ਵੀ ਗਾਇਆ ਜਾਂਦਾ ਹੈ। ਪੂਰਨ ਭਗਤ ਤੇ ਉਸ ਦੀ ਮਾਂ ਨੂੰ ਜਦੋਂ ਰਾਜੇ ਨੇ ਘਰੋਂ ਕੱਢਿਆ ਤਾਂ ਉਹ ਜਿਸ ਥਾਂ ਤੇ ਰਹੇ ਉਸ ਦਾ ਨਾਂ ਇਛਰਾ ਪਿਆ, ਜੋ ਅੱਜ ਵੀ ਮੌਜੂਦ ਹੈ। ਪਾਕਿਸਤਾਨੀ ਇਤਿਹਾਸਕਾਰ ਇਹ ਦਾਅਵਾ ਕਰਦੇ ਨੇ ਕਿ ਭਗਵਾਨ ਵਾਲਮੀਕੀ ਜੀ ਦਾ ਪ੍ਰਾਚੀਨ ਮੰਦਿਰ ਵੀ ਇਛਰਾ ਵਿੱਚ ਹੀ ਸਥਿਤ ਹੈ। ਲਾਹੌਰ ਇੱਕ ਹੋਰ ਗੱਲ ਲਈ ਵੀ ਜਾਣਿਆ ਜਾਂਦਾ ਹੈ, ਉਹ ਹੈ ਇੱਥੇ ਰਹਿਣ ਵਾਲੇ ਲੋਕਾਂ ਦੀ ਦਰਿਆਦਿਲੀ। ਇਸ ਸ਼ਹਿਰ ਨੇ ਮੇਲਾ ਰਾਮ, ਕਿਰਪਾ ਰਾਮ, ਬਾਬੂ ਰਾਮ, ਦਿਆਲ ਸਿੰਘ, ਲਾਲਾ ਲਾਜਪਤ ਰਾਏ ਤੇ ਗੰਗਾ ਰਾਮ ਵਰਗੇ ਸਮਾਜ ਸੇਵਕਾਂ ਨੂੰ ਜਨਮ ਦਿੱਤਾ। ਇਹ ਉਹੀ ਲੋਕ ਸਨ ਜਿਨ੍ਹਾਂ ਨੇ ਅੱਜ ਦੇ ਲਾਹੌਰ ਤੇ ਭਾਰਤ ਪਾਕਿਸਤਾਨ ਦੇ ਹੋਰਨਾਂ ਹਿੱਸਿਆਂ 'ਚ ਸਮਾਜ ਸੇਵਾ ਦੇ ਲਈ ਬਹੁਤ ਕੰਮ ਕੀਤਾ। ਅੱਜ ਦੇ ਲਾਹੌਰ ਦੀਆਂ ਕਈ ਇਮਾਰਤਾਂ, ਬਾਗ ਤੇ ਹੋਰ ਥਾਵਾਂ ਇਹਨਾਂ ਲੋਕਾਂ ਵੱਲੋਂ ਹੀ ਦਾਨ ਕੀਤੀਆਂ ਗਈਆਂ ਸਨ। ਲਾਹੌਰ ਸ਼ਹਿਰ ਨਾਲ ਕਈ ਪ੍ਰਸਿੱਧ ਕਹਾਣੀਆਂ ਤੇ ਕਿੱਸੇ ਵੀ ਜੁੜੇ ਹੋਏ ਨੇ। ਲਾਹੌਰ ਦੇ ਕਵੀ ਵਾਰਿਸ ਸ਼ਾਹ ਨੇ ਕਿੱਸਾ ਹੀਰ ਰਾਂਝਾ ਲਿਖਿਆ। ਅੱਜ ਵੀ ਇਹ ਕਹਾਣੀ ਲਾਹੌਰ ਦੇ ਸੱਭਿਆਚਾਰ 'ਚ ਗੂੰਜਦੀ ਹੈ। ਇਹ ਸ਼ਹਿਰ ਅਕਬਰ ਦੇ ਪੁੱਤਰ ਸਲੀਮ ਤੇ ਅਨਾਰਕਲੀ ਦੀ ਮੁਹੱਬਤ ਦਾ ਵੀ ਗਵਾਹ ਹੈ। ਅਕਬਰ ਨੇ ਇਸ ਇਸ਼ਕ ਨੂੰ ਸ਼ਰਮਨਾਕ ਮੰਨਿਆ ਤੇ ਅਨਾਰਕਲੀ ਨੂੰ ਜ਼ਿੰਦਾ ਇੱਟਾਂ ਦੀਆਂ ਦੀਵਾਰਾਂ 'ਚ ਚਿਣਵਾ ਦਿੱਤਾ। ਅਨਾਰਕਲੀ ਦਾ ਮਕਬਰਾ ਅਜੇ ਵੀ ਲਾਹੌਰ ਸ਼ਹਿਰ 'ਚ ਮੌਜੂਦ ਹੈ ਤੇ ਉਸ ਦੀ ਇਹ ਕਹਾਣੀ ਲੋਕ ਗੀਤਾਂ ਤੇ ਕਹਾਣੀਆਂ ਦੇ ਵਿੱਚ ਅੱਜ ਵੀ ਅਮਰ ਹੈ। ਲਾਹੌਰ ਦੇ ਪਹਿਲੇ ਸ਼ਾਸਕ ਵਜੋਂ ਇਤਿਹਾਸ 'ਚ ਪਾਇਆ ਜਾਣ ਵਾਲਾ ਨਾਮ ਇੱਕ ਹਿੰਦੂ ਰਾਜਾ ਜੈਪਾਲ ਦਾ ਹੈ, ਜਿਸ ਦਾ ਸਾਮਰਾਜ ਉਸ ਸਮੇਂ ਅਫਗਾਨਿਸਤਾਨ ਤੱਕ ਫੈਲਿਆ ਹੋਇਆ ਸੀ। ਲਾਹੌਰ ਇਸ ਦੀ ਰਾਜਧਾਨੀ ਸੀ। ਰਾਜਾ ਜੈਪਾਲ ਇਸ ਰਾਜਵੰਸ਼ ਦੇ ਮਹੱਤਵਪੂਰਨ ਸ਼ਾਸਕਾਂ ਚੋਂ ਇੱਕ ਸੀ। ਉਸ ਦਾ ਰਾਜ ਲਾਹੌਰ, ਪਿਸ਼ਾਵਰ ਤੇ ਹੋਰ ਕਈ ਵੱਡੇ ਸ਼ਹਿਰਾਂ ਤੱਕ ਫੈਲਿਆ ਹੋਇਆ ਸੀ। ਫਿਰ ਜਦੋਂ ਮਹਿਮੂਦ ਗਜ਼ਨਵੀ ਨੇ ਭਾਰਤ ਤੇ ਹਮਲਾ ਕੀਤਾ ਤਾਂ ਜੈਪਾਲ ਨੇ ਗਜ਼ਨਵੀ ਦਾ ਵਿਰੋਧ ਕੀਤਾ।
ਮਹਿਮੂਦ ਗਜ਼ਨਵੀ ਨੇ ਇੱਕ ਹਜ਼ਾਰ ਇੱਕ 'ਚ ਪੇਸ਼ਾਵਰ ਦੇ ਨੇੜੇ ਇੱਕ ਲੜਾਈ 'ਚ ਰਾਜਾ ਜੈਪਾਲ ਨੂੰ ਹਰਾਇਆ। ਇਸ ਤੋਂ ਬਾਅਦ ਜੈਪਾਲ ਨੇ ਅੱਜ ਦੇ ਲਾਹੌਰ ਦੇ ਮੋਰੀ ਗੇਟ ਦੇ ਬਰਾਬਰ ਆਪਣੇ ਆਪ ਨੂੰ ਅੱਗ ਲਗਾ ਲਈ। ਜੈਪਾਲ ਦਾ ਕਹਿਣਾ ਸੀ ਕਿ ਉਹ ਗਜ਼ਨਵੀ ਤੋਂ ਆਪਣੇ ਲੋਕਾਂ ਦੀ ਰੱਖਿਆ ਨਹੀਂ ਕਰ ਸਕਿਆ, ਇਸ ਲਈ ਉਸਨੇ ਇਹ ਕੀਤਾ। ਜੈਪਾਲ ਤੋਂ ਬਾਅਦ ਉਹਦਾ ਪੁੱਤਰ ਆਨੰਦਪਾਲ ਰਾਜਾ ਬਣਿਆ, ਜੋ ਕਿ ਬਹੁਤ ਹੀ ਬੁਰਾ ਸ਼ਾਸਕ ਸੀ। ਬਾਅਦ ਦੇ ਵਿੱਚ ਰਾਜੇ ਦਾ ਪਰਿਵਾਰ ਜੰਮੂ ਆ ਗਿਆ। ਇਸ ਤੋਂ ਬਾਅਦ ਇੱਥੇ ਤੁਰਕਾਂ ਤੇ ਮੁਗਲਾਂ ਨੇ ਰਾਜ ਕੀਤਾ। ਇਸ ਸਮੇਂ ਦੌਰਾਨ ਲਾਹੌਰ 'ਚ ਮੁਸਲਮਾਨਾਂ ਦੀ ਗਿਣਤੀ ਵੱਧਦੀ ਜਾ ਰਹੀ ਸੀ। ਫਿਰ ਮਹਾਰਾਜਾ ਰਣਜੀਤ ਸਿੰਘ ਨੇ ਇਸ ਨੂੰ ਆਪਣੀ ਰਾਜਧਾਨੀ ਬਣਾ ਕੇ ਲਾਹੌਰ ਨੂੰ ਹੋਰ ਵੀ ਸੁੰਦਰ ਬਣਾ ਦਿੱਤਾ। ਬਾਅਦ ਦੇ ਵਿੱਚ ਬ੍ਰਿਟਿਸ਼ ਰਾਜ ਦੇ ਦੌਰਾਨ ਅੰਗਰੇਜ਼ਾਂ ਨੇ ਵੀ ਲਾਹੌਰ ਨੂੰ ਆਪਣੀ ਪਹਿਲੀ ਪਸੰਦ ਬਣਾ ਲਿਆ। ਲਾਹੌਰ ਦਾ ਇਤਿਹਾਸ ਕਹਿੰਦਾ ਹੈ ਕਿ ਜਿਹਨੇ ਵੀ ਭਾਰਤ ਉੱਤੇ ਹਮਲਾ ਕੀਤਾ, ਉਸ ਨੇ ਪਹਿਲਾਂ ਲਾਹੌਰ ਨੂੰ ਹੀ ਤਬਾਹ ਕੀਤਾ। ਪਰ ਹਰ ਹਮਲੇ ਤੋਂ ਬਾਅਦ ਲਾਹੌਰ ਹੋਰ ਜ਼ਿੰਦਾ ਦਿਲੀ ਦੇ ਨਾਲ ਉੱਠਿਆ। ਲਾਹੌਰ ਸ਼ਹਿਰ ਨੂੰ ਲੈ ਕੇ ਇਹ ਸੀ ਸਾਡੀ ਖਾਸ ਪੇਸ਼ਕਸ਼। ਅਗਲੀ ਵਾਰ ਫੇਰ ਮਿਲਾਂਗੇ ਕਿਸੇ ਹੋਰ ਇਤਿਹਾਸ ਦੇ ਨਾਲ, ਕਿਸੇ ਹੋਰ ਕਿੱਸੇ ਦੇ ਨਾਲ।